ਜੀ ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ, ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ। ਇਸ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ।
ਮੋਗਾ ਤੋਂ ਠੱਗੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਪਤਨੀ ਵੱਲੋਂ ਸਾਥੀਆਂ ਨਾਲ ਮਿਲ ਕੇ 91 ਲੱਖ ਦੀ ਠੱਗੀ ਮਾਰ ਲਈ ਗਈ। ਵਿਦੇਸ਼ ਜਾਣ ਵਾਲੇ ਬੱਚੇ ਤੇ ਉਹਨਾਂ ਦੇ ਮਾਪੇ ਜਰੂਰ ਵੇਖ ਲੈਣ ਆਹ ਵੀਡੀਓ, ਕਿਵੇਂ ਪਤੀ ਪਤਨੀ ਵਿਦੇਸ਼ ਜਾਣ ਵਾਲੇ ਬੱਚਿਆਂ ਦੇ ਅਕਾਊਂਟ 'ਚ ਫੰਡ ਸ਼ੋਅ ਕਰਾਉਣ ਦੇ ਨਾਂ ਤੇ ਮਾਰਦੇ ਸੀ ਠੱਗੀਆਂ। ਕਰੀਬ 9 ਲੋਕਾਂ ਦੀ ਸ਼ਿਕਾਇਤ ਤੇ ਜਦੋਂ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਵਿਦੇਸ਼ ਜਾਣ ਵਾਲੇ ਬੱਚਿਆਂ ਦਾ ਪਹਿਲਾਂ ਬੈਂਕ ਅਕਾਊਂਟ ਖੁਲ੍ਹਾਉਂਦੇ ਸੀ, ਫਿਰ ਉਸ ਵਿੱਚ ਪੈਸੇ ਪਵਾ ਲੈਂਦੇ ਸੀ, ਜਿਸ ਦਾ ਕਿ ਬੱਚਿਆਂ ਨੂੰ ਕੁਝ ਵੀ ਪਤਾ ਨਹੀਂ ਸੀ ਹੁੰਦਾ। ਫਿਰ ਬੱਚਿਆਂ ਦੇ ਅਕਾਊਂਟ ਵਿੱਚੋਂ ਖੁਦ ਹੀ ਪੈਸੇ ਕਢਵਾ ਲੈਂਦੇ ਸੀ। ਗ੍ਰਿਫਤਾਰ ਪਤੀ ਪਤਨੀ ਵਿੱਚੋਂ ਜੋ ਪਤੀ ਹੈ, ਉਹ ਬੈਂਕ 'ਚ ਅਸਿਸਟੈਂਟ ਮੈਨੇਜਰ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਹ ਠੱਗੀ ਦਾ ਧੰਦਾ ਚੱਲਦਾ ਆ ਰਿਹਾ ਸੀ। ਪੁਲਿਸ ਵੱਲੋਂ ਹੁਣ ਪਤੀ ਪਤਨੀ ਸਮੇਤ ਬਾਕੀ ਆਰੋਪੀਆਂ ਤੇ ਠੱਗੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
ਸਰ, ਇਹ ਨਾ ਬਾਅਦ ਪੜਤਾਲ ਐਸਪੀਡੀ ਸਾਹਿਬ ਵੱਲੋਂ ਦਰਖਾਸਤ ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ। ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ ਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਈਲ ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਪੈਸੇ ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਪਤਾ ਲੱਗਾ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ, ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਤੇ ਉਹ ਇਹ ਪੈਸੇ ਕਢਾ ਲੈਂਦੇ ਸੀ, ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ, ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤਿੰਨੇ ਉੱਥੇ ਫਰੈਂਡ ਕਲੋਨੀ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ 420 ਕੀਤੀ ਹੈ ਇਹਨਾਂ ਨੇ?
ਇਹ ਸਰ 420 ਵੀ ਆ ਤੇ ਜਾਅਲੀ ਕਾਗਜ਼ ਬਣਾ ਕੇ, ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤੇ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ। ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ। ਇਸ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ।
ਮੋਗਾ ਤੋਂ ਠੱਗੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਪਤਨੀ ਵੱਲੋਂ ਸਾਥੀਆਂ ਨਾਲ ਮਿਲ ਕੇ 91 ਲੱਖ ਦੀ ਠੱਗੀ ਮਾਰ ਲਈ ਗਈ। ਵਿਦੇਸ਼ ਜਾਣ ਵਾਲੇ ਬੱਚੇ ਤੇ ਉਹਨਾਂ ਦੇ ਮਾਪੇ ਜਰੂਰ ਵੇਖ ਲੈਣ ਆਹ ਵੀਡੀਓ। ਕਿਵੇਂ ਪਤੀ ਪਤਨੀ ਵਿਦੇਸ਼ ਜਾਣ ਵਾਲੇ ਬੱਚਿਆਂ ਦੇ ਅਕਾਊਂਟ 'ਚ ਫੰਡ ਸ਼ੋਅ ਕਰਾਉਣ ਦੇ ਨਾਂ ਤੇ ਮਾਰਦੇ ਸੀ ਠੱਗੀਆਂ। ਕਰੀਬ 9 ਲੋਕਾਂ ਦੀ ਸ਼ਿਕਾਇਤ ਤੇ ਜਦੋਂ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਵਿਦੇਸ਼ ਜਾਣ ਵਾਲੇ ਬੱਚਿਆਂ ਦਾ ਪਹਿਲਾਂ ਬੈਂਕ ਅਕਾਊਂਟ ਖੁਲ੍ਹਾਉਂਦੇ ਸੀ, ਫਿਰ ਉਸ ਵਿੱਚ ਪੈਸੇ ਪਵਾ ਲੈਂਦੇ ਸੀ, ਜਿਸ ਦਾ ਕਿ ਬੱਚਿਆਂ ਨੂੰ ਕੁਝ ਵੀ ਪਤਾ ਨਹੀਂ ਸੀ ਹੁੰਦਾ। ਫਿਰ ਬੱਚਿਆਂ ਦੇ ਅਕਾਊਂਟ ਵਿੱਚੋਂ ਖੁਦ ਹੀ ਪੈਸੇ ਕਢਵਾ ਲੈਂਦੇ ਸੀ। ਗ੍ਰਿਫਤਾਰ ਪਤੀ ਪਤਨੀ ਵਿੱਚੋਂ ਜੋ ਪਤੀ ਹੈ, ਉਹ ਬੈਂਕ 'ਚ ਅਸਿਸਟੈਂਟ ਮੈਨੇਜਰ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਹ ਠੱਗੀ ਦਾ ਧੰਦਾ ਚੱਲਦਾ ਆ ਰਿਹਾ ਸੀ। ਪੁਲਿਸ ਵੱਲੋਂ ਹੁਣ ਪਤੀ ਪਤਨੀ ਸਮੇਤ ਬਾਕੀ ਆਰੋਪੀਆਂ ਤੇ ਠੱਗੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
ਸਰ ਇਹ ਨਾ ਬਾਅਦ ਪੜਤਾਲ ਐਸਪੀਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ ਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਈਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਪੈਸੇ ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਪਤਾ ਲੱਗਾ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ, ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ, ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕਲੋਨੀ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਅਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ 420 ਕੀਤੀ ਹੈ ਇਹਨਾਂ ਨੇ?
ਇਹ ਸਰ 420 ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ ਜੀ।